ਪਾਣੀ ਹੈਗਾ?
ਪਾਣੀ ਦਾ ਕੋਈ ਨਾ, ਮੈਂ ਆਪੇ ਦੇਖ ਕੇ ਲਾਉਂਗਾ ਕਿਸੇ ਤੋਂ ਲੈ ਕੇ। ਤੇਰੇ ਵਾਲਾ ਪਾਣੀ ਨਾ ਲਾਈ, ਤੇਰਾ ਦੂਰ ਆ ਕੰਮ, ਨੇੜੇ ਵਾਲੇ ਬੰਦੇ ਦਾ ਪਾਣੀ ਲਾਵਾਂਗੇ ਕਿਸੇ ਦਾ।
ਹੁਣੀ ਛੱਡ ਦੇ ਬਾਅਦ ਦਿਨ ਬਾਅਦ।
ਛੱਡ ਦੇ।
ਲਾ ਲਓ ਤੁਸੀਂ ਉਹਨੇ ਲਿਆ ਡੱਕਾ ਲਾ ਦੀ ਵਿੱਚ ਪਿੰਜਰੇ ਦੇ। ਮੈਂ ਪਾਣੀ ਪੁੱਛ ਕੇ ਆਉਣਾ ਕਿਸੇ ਨੂੰ, ਕਿਸੇ ਕੋਲ ਵਾਧੂ ਹੋਇਆ ਪਾਣੀ। ਤੁਹਾਡੇ ਕੋਲ ਕਿੰਨਾ ਕਾ ਓਏ?
ਇੰਨਾ ਕੁੱਜੇ ਵਾਲਾ ਬਈ।
ਬਸ ਠੀਕ ਆ। ਤੇਰੇ ਨਾਲ ਦਿਲਬਰਾ ਵੇ ਪੱਕੀਆਂ ਯਾਰੀਆਂ ਲਾਈਆਂ। ਅੱਜ ਬਾਜੀ ਦਾ ਰਿਕਾਰਡ ਬਣੂਗਾ, ਅੱਜ ਮੋਟਰਸਾਈਕਲ ਤੇ ਕਬੂਤਰ ਲੈ ਕੇ ਆਇਆ ਪਿੰਡੋਂ। ਵਧੀਆ ਬਾਬਾ। ਹੈਂ, ਮੇਰੇ ਕੋਲ ਤਾਂ ਕਬੂਤਰ ਹੈ ਹੀ ਨਹੀਂ ਗੇ। ਹੈ ਹੀ ਨਹੀਂ ਕਬੂਤਰ ਮੇਰੇ ਕੋਲ। ਕਬੂਤਰ ਸੀ ਫਿਰ ਐਵੇਂ ਕੀ ਫਾਇਦਾ ਵਾ, ਤਾਂ ਹੀ ਤਾਂ ਡਿਲੀਟ ਕਰਤਾ ਸੀ ਗਰੁੱਪ। ਮੈਂ ਛੱਡ ਯਾਰ, ਜਦੋਂ ਕਬੂਤਰ ਹੀ ਹੈ ਨਹੀਂ ਗੇ। ਓਏ ਕਾਲੇ, ਪਾਣੀ ਹੈਗਾ ਤੁਹਾਡੇ ਕੋਲ? ਲਾਤਾ ਪਾਣੀ ਤੁਸੀਂ ਕਬੂਤਰਾਂ ਨੂੰ?
ਗੱਡੀ ਤੇ ਰਹਿੰਦਾ।
ਪਾਣੀ ਦੇ ਲਿਆ ਕੇ ਫਿਰ ਆਪਦੇ ਲਾਉਣ ਵਾਲਾ।
ਫੜਾਓ। ਫੜਾ ਓਏ। ਕਬੂਤਰ ਚ ਨਿਗਾਹ ਰੱਖੀ ਆ।
ਫਿਲਟਰ ਫੁਲਟਰ ਵਾਲਾ ਤਾਂ ਨਹੀਂ?
ਨਹੀਂ ਨਹੀਂ, ਮੋਟਰ ਉਹਦਾ ਟੂਟੀ ਵਾਲਾ ਪਾਣੀ ਆ ਗਿਆ।
ਠੰਡਾ ਹੀ ਆ।
ਹੁਣ ਤਾਂ ਲਾਇਆ ਕਬੂਤਰਾਂ ਨੂੰ।
ਬਸ ਠੀਕ ਹੈ।
ਆ ਜਾ, ਪਹਿਲਾਂ ਆਹ ਕਬੂਤਰ ਛੱਡ ਲਓ ਜਿਹੜੇ।
ਮੋਟਰਸਾਈਕਲ ਤੇ ਲੈ ਕੇ ਆਇਆ ਮੈਂ ਤਾਂ ਯਾਰ ਕਬੂਤਰੀ ਭੈਣ। ਹੋਰ ਹੁਣ ਤੇ ਮੈਂ ਕਰਦਾ ਕੀ ਹੋਰ ਹੁਣ?
ਓਏ ਇੱਥੇ ਦੇ ਛੱਡ ਪਾਲੇ, ਗੱਲ ਇਹਦੀ ਸਹੀ ਆ, ਮੈਂ ਇੱਧਰ ਜਾ, ਇੱਥੋਂ ਦੀ ਗੱਲ ਸਹੀ ਆ ਗਈ ਇੱਧਰ।
ਕੀ ਹੋ ਗਿਆ? ਕੋਈ ਨਾ, ਲਵਾ ਦਾਂਗੇ ਆਪਾਂ ਜਦੋਂ ਉੱਲੇ ਲਾਉਣੇ ਹੋਏ। ਖੜ ਜਾ, ਲਾਉਣੇ ਉਹ ਕੰਦੇ ਹੋਣਾ ਕੋਲੇ ਆ ਪਿੰਜਰੇ 'ਚ।
ਅੱਛਾ।
ਰਾਮ ਜਾ ਲੈ ਲੈਂਦੇ ਯਾਰ ਉਹਨੂੰ ਵਿਚਾਰੀ ਨੂੰ, ਪਤਾ ਨਹੀਂ ਹਵਾ ਚ ਆ ਯਾਰ, ਮੋਟਰਸਾਈਕਲ ਦੇ ਹੱਥ 'ਚ ਤਾਂ ਫੜ ਕੇ ਲੈ ਕੇ ਆਇਆ। ਪਿੰਜਰਾ ਵੀਰੇ ਕਿਸੇ ਕੋਲੇ ਪਏ ਆ ਦੋਨੇ ਪਿੰਜਰੀ। ਮੇਰੇ ਨਾਲ ਦਿਲਬਰਾ ਵੇ। ਔਰ ਅੱਜ ਜ਼ਿੰਦਗੀ ਨੇ ਸਬਕ ਸਿਖਾਤਾ ਮੈਨੂੰ ਇੱਕ ਬਹੁਤ ਵਧੀਆ। ਸਬਕ ਵਧੀਆ ਰਹਿੰਦਾ ਬੰਦਾ ਜੇ ਪੈਰ ਪੈਰ ਤੇ ਸਿੱਖਦਾ ਹੀ ਰਹੇ।
ਗੱਗੇ ਗਾਇਬ ਹੋ ਗਿਆ ਜਦੋਂ।
ਹੈਂ?
ਰਾਜੂ ਭਾਈ ਯਾਰ ਰਿਕਾਰਡ ਕਹਿੰਦਾ ਗੱਗਾ ਗਾਇਬ ਹੋ ਗਿਆ। ਮੈਂ ਕਿਹਾ ਯਾਰ ਗਾਇਬ ਤਾਂ ਨਹੀਂ ਹੁੰਦਾ ਉਹ।
ਕਾਹਨੂੰ।
ਇੱਥੇ ਹੋਊਗਾ।
ਰੋਟੀ ਪੱਕਦੀ ਕਰ ਲਈਏ ਤਾਂ ਲਈ ਫਿਰਦੇ ਸਾਰੇ। ਓਏ ਹੋਰ ਯਾਰ। ਅਸੀਂ ਤਾਂ ਹਰ ਨਾਲ ਮਗਰੋਂ ਛੱਡਾਂਗੇ ਯਾਰ, ਕੋਈ ਗੁੱਸੇ ਰਹੇ, ਕੋਈ ਰਾਜੀ ਰਹੇ।
ਹੋਰ ਫਿਰ ਉਹ ਮੈਂ ਤਾਂ ਯਾਰ ਮੇਰਾ ਪਿੰਜਰਾ ਸੀ ਗੱਗੂ ਕੋਲੇ, ਗੱਗੂ ਤਾਂ ਚੱਲ ਮੈਂ ਲੈ ਆਉਣਾ ਸੀ, ਚੱਕੋ ਜੀ ਗੱਲਬਾਤ ਆ। ਤੇ ਮੈਨੂੰ ਰਾਤ ਬੰਦਾ ਕਹਿੰਦਾ ਤੈਨੂੰ ਮੈਂ ਲੈ ਕੇ ਆਊਂ, ਮੈਂ ਕਿਹਾ ਚੱਲ ਠੀਕ ਆ। ਸਵੇਰੇ ਫਿਰ ਉਹਨੇ ਸਬਕ ਸਿਖਾਤਾ ਜ਼ਿੰਦਗੀ ਦਾ ਇੱਕ ਬਹੁਤ ਵਧੀਆ, ਵੀ ਐਡਾ ਅੰਨਾ ਭਰੋਸਾ ਵੀ ਮਾੜਾ ਹੁੰਦਾ। ਗੱਗੂ ਜਿੰਨੇ ਦਿਨ ਆਉਂਦਾ ਰਿਹਾ ਨਾਲ ਆਉਂਦਾ ਰਿਹਾ ਗੱਗੂ ਦੇ। ਜਦੋਂ ਬੰਦੇ ਨੇ ਕਹੀ ਤਾਂ ਰਾਤ ਨੂੰ ਵੀ ਲੈ ਕੇ ਜਾਉਂ ਤਾਂ ਲੈ ਕੇ ਜਾਣਾ, ਮੈਂ ਇੱਥੇ ਯਾਰ ਮੋਟਰਸਾਈਕਲ ਉਹਨਾਂ ਚੱਲਦਾ ਹੀ ਨਹੀਂ, ਫਾਇਦਾ ਕੀ।